ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੋ? ਠੀਕ ਠਾਕ ਹੋ? ਹੋਰ ਭਰਾ, ਕਿਵੇਂ ਆ ਤੁਹਾਡੇ ਇਲਾਕੇ 'ਚ ਬਾਰਿਸ਼? ਬਹੁਤ ਮੀਂਹ ਪੈ ਰਿਹਾ ਭਰਾਵਾ। ਤੇ ਲਓ ਜੀ, ਮੈਂ ਕਿਹਾ ਕਰਾਈਏ ਸ਼ੌਂਕ ਆਪਣੇ ਉਸਤਾਦ ਜੀ ਬਾਈ ਬਿੰਦਰ ਵਾਲੇ ਜੋੜੇ ਦਾ। ਤੇ ਕਰੋ ਜੀ ਸ਼ੌਂਕ ਬਾਈ। ਆਪਣੇ ਚੈਨਲ ਨੂੰ ਕਰ ਦਿਓ ਜੀ subscribe, Prem pigeon farm P B zero ਤਿੰਨ। ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਇਹ ਬਾਈ ਆਪਣਾ ਇਹ ਇਹਦਾ ਪੱਠਾ ਆਹ ਮਦੀਨ ਵੱਡੀ ਆ ਬਾਈ ਆਪਣੀ, ਆਹ ਵੱਡੀ ਮਦੀਨ ਆ ਬਾਈ। ਕਰੋ ਜੀ ਪੰਜਾਂ ਦਾ ਸ਼ੌਂਕ ਬਾਈ ਦੇ। ਆਹ ਲਓ ਜੀ, ਆਹ ਨਰ, ਇਹ ਪੱਠਾ ਇਹਦਾ ਬਾਈ। ਲਓ ਜੀ, ਕਿਵੇਂ ਲੱਗੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਆ ਲਓ ਜੀ ਬਾਈ ਇਹਦੇ ਪੰਜੇ, ਆਪਣਾ ਸੌਰੀ ਪੱਲੇ, ਕਰੋ ਪੱਲਿਆਂ ਦਾ ਸ਼ੌਂਕ। ਠੀਕ ਹੈ ਜੀ। ਬਾਕੀ ਆ ਲਓ ਜੀ, ਮਦੀਨ ਵੱਡੀ ਆ ਬਾਈ, ਉਮਰ ਦੀ ਥੋੜ੍ਹੀ ਵੱਡੀ ਹੋਈ ਵੀ ਹੈ। ਲਓ ਜੀ, ਕਰੋ ਬਾਈ ਸ਼ੌਂਕ। ਤੇ ਵੀਡੀਓ ਵਧੀਆ ਲੱਗੀ, ਜਾਨਵਰ ਵਧੀਆ ਲੱਗੇ ਤਾਂ ਆਪਣਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਮੇਰਾ ਵੀਰ, ਲਾਈਕ ਕਮੈਂਟ ਸ਼ੇਅਰ ਕਰ ਦਿਓ।